ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਕ ਨਵਾਂ ਦਿਨ ਲੈ ਕੇ ਤੁਹਾਡੇ ਲਈ ਆਪਾਂ ਹਾਜ਼ਰ ਹੋ ਗਏ ਹਾਂ। ਇਹ ਤਿੰਨੇ ਭੈਣ ਭਰਾ ਅਜੇ ਛੋਟੇ ਸੁੱਤੇ ਪਏ ਸੀਗੇ ਤੇ ਲਓ ਜੀ ਕਹਿੰਦੀ, "ਪਾਪਾ ਜੀ, ਹਮ ਗਿੱਲੇ ਹੋ ਚੁੱਕੇ हैं, ਹਮੇਂ ਚੇਂਜ ਕਰ ਦਿਆ ਜਾਏ।" ਇਹ ਤਿੰਨੇ ਭੈਣਾਂ ਕੋਈ ਆਪਸ ਵਿੱਚ ਡਿਸਕਸ ਚੱਲ ਰਹੀ ਸੀ। ਇਹਨਾਂ ਦਾ ਇਤਫਾਕ ਬਹੁਤ ਆ, ਪਰ ਇਹ ਲੜਦੇ ਵੀ ਬਹੁਤ ਆਪਸ ਵਿੱਚ। ਉਸ ਤੋਂ ਬਾਅਦ ਮੈਂ ਕਿਹਾ, ਕੋਈ ਨਾ ਪੁੱਤ, ਤੁਸੀਂ ਰੁਕੋ, ਮੈਂ ਥੋੜ੍ਹਾ ਬ੍ਰੈਡ ਗਰਮ ਕਰਕੇ ਖਾ ਲਾਂ। ਕਹਿੰਦੀ, ਕੋਈ ਗੱਲ ਨਹੀਂ ਪਾਪਾ, ਤੁਸੀਂ ਆਪਦੇ ਕੰਮ ਕਰ ਲਓ, ਅਸੀਂ ਆਪੇ ਵੈਨ ਤੇ ਚੜ੍ਹ ਜਾਣਾ। ਵੈਨ ਤੇ ਚੜ੍ਹ ਤਾਂ ਚੱਲੇ ਆ, ਪਰ ਇਹ ਸ਼ਿਕਾਰੀ ਉੱਠ ਖੜਿਆ, ਕਹਿੰਦਾ, ਪਾਪਾ ਚਾਹ ਲਿਆ ਯਾਰ, ਮੇਰੀਆਂ ਤਾਂ ਅੱਖਾਂ ਨਹੀਂ ਖੁੱਲ੍ਹਦੀਆਂ ਪਈਆਂ। ਮੈਂ ਨਹਾ ਧੋ ਕੇ ਰੈਡੀ ਹੋ ਕੇ ਬਣਿਆ ਸੀਗਾ ਹੀਰੋ, ਇਹਨੇ ਮੈਨੂੰ ਕਰਤਾ ਜ਼ੀਰੋ। ਮਸਕੇ ਜੇ ਲਾ ਕੇ ਕਹਿੰਦੀ, ਉਹ ਪਿਆ ਕੂੜਾ। ਪਹਿਲਾਂ ਕਹਿੰਦੀ, ਕੂੜਾ ਚੱਕ ਕੇ ਜਾਓ, ਮੈਂ ਥੱਲੇ ਨਹੀਂ ਬੈਠਣਾ। ਉਸ ਤੋਂ ਬਾਅਦ ਮੈਂ ਖਿੱਚਤੀ ਤਿਆਰੀ ਜਿਮ ਵੱਲ ਨੂੰ। ਇਹ ਕਹਿੰਦਾ, ਪਾਪਾ ਮੈਨੂੰ ਨਾਲ ਲੈ ਕੇ ਚੱਲ। ਮੈਂ ਕਿਹਾ, ਪੁੱਤ ਮੈਂ ਤੇਰੇ ਲਈ ਚੀਜ਼ੀ ਲੈ ਕੇ ਲਾਊਂਗਾ, ਤੂੰ ਹਜੇ ਛੋਟਾ। ਉਸ ਤੋਂ ਬਾਅਦ ਲਓ ਜੀ ਆਪਾਂ ਖਿੱਚਤਾ ਮੋਟਰਸਾਈਕਲ ਜਿਮ ਵੱਲ ਨੂੰ। ਜਿਮ ਦੇ ਬਾਹਰ ਬੈਠਿਆਂ ਦਿਮਾਗ ਤੇ ਲੋਡ ਪਾ ਕੇ ਕੋਈ ਹੱਲ ਨਹੀਂ ਹੋਣਾ, ਸਾਰੀਆਂ ਚੀਜ਼ਾਂ ਆਪੇ ਹੌਲੀ ਹੌਲੀ ਟਿਕਾਣੇ ਤੇ ਆ ਜਾਣਗੀਆਂ। ਬਾਈ ਜੀ ਬਾਈਸੈਪ ਦਾ ਪੋਜ਼ ਮਾਰ ਰਹੇ ਸੀ, ਆਪਾਂ ਮਾਰਤੀ ਜਿਮ ਦੇ ਵਿੱਚ ਐਂਟਰੀ। ਜਿਮ ਦੇ ਵਿੱਚ ਐਂਟਰੀ ਦਾ ਰੀਜ਼ਨ ਇਹ ਹੈ ਵੀ ਮੈਂ ਪਿਛਲੇ 15 ਸਾਲਾਂ ਤੋਂ ਜਿਮ ਕਰਦਾ, ਵਿੱਚ ਦੀ ਕਦੇ 2 ਮਹੀਨੇ ਛੱਡੀ ਗਈ, ਕਦੇ 6 ਮਹੀਨੇ ਲਾ ਲਈ, ਪਰ ਮੈਂ ਸਾਰਿਆਂ ਲਈ ਇੱਕ ਤੁਹਾਡੇ ਲਈ ਸੁਨੇਹਾ ਲੈ ਕੇ ਹਾਜ਼ਰ ਹੋਇਆ। ਮੈਂ ਇੱਕ ਟੈਕਸੀ ਡਰਾਈਵਰ ਆ, ਨਾ ਤਾਂ ਕੋਈ ਮੈਂ ਮੱਲ ਬਣਨਾ, ਨਾ ਮੈਂ ਕੋਈ ਕੰਪੀਟੀਸ਼ਨ ਖੇਡਣਾ, ਪਰ ਜਿਮ ਐਡਾ ਕੁ ਭੈੜਾ ਜਨੂੰਨ ਆ, ਜਿਹੜੇ ਬੰਦੇ ਨੂੰ ਇਹ ਲੱਗ ਗਿਆ ਨਾ, ਨਸ਼ਾ ਛੱਡ ਸਕਦੇ ਆ ਪਰ ਤੁਸੀਂ ਜਿਮ ਨਹੀਂ ਛੱਡ ਸਕਦੇ। ਡੰਬਲ ਖਿਲਾਰੇ ਸੀ ਜਿਹੜੇ ਆਪਾਂ ਉਹ ਪਹਿਲਾਂ ਕਰਦੇ ਆ ਰੈਕ ਤੇ, ਉਸ ਤੋਂ ਬਾਅਦ ਕਰਨੀ ਐਕਸਰਸਾਈਜ਼ ਸਟਾਰਟ। ਐਕਸਰਸਾਈਜ਼ ਇਨਕਲਾਈਨ ਲਾਉਂਦਿਆਂ ਲਾਉਂਦਿਆਂ ਆਪਾਂ ਤੁਹਾਡੇ ਲਈ ਇੱਕ ਖਾਸ ਪੰਜਾਬ ਦੇ ਵਿੱਚ ਮਾਲਵਾ, ਮਾਝਾ, ਦੁਆਬਾ ਕਿਸੇ ਵੀ ਏਰੀਏ 'ਚ ਬਤੌਰ ਕਿਸੇ ਨੂੰ ਟੈਕਸੀ ਦੀ ਜ਼ਰੂਰਤ ਹੈ, ਉਹਦੇ ਲਈ ਇੱਕ ਆਪਾਂ ਖਾਸ ਨਾਲ ਐਕਸਟਰਾ ਬੋਨਸ ਲੈ ਕੇ ਆਏ ਆ। ਬੋਨਸ ਦਾ ਮਤਲਬ ਇਹ ਹੈ, ਕੋਈ ਵੀ ਚਾਹੇ ਵਨ ਵੇ ਚਾਹੇ ਅਪ ਡਾਊਨ, ਕੋਈ ਵੀ ਬੰਦਾ ਸੇਵਾ ਦਾ ਮੌਕਾ ਦਊਗਾ, ਜੇ ਕੋਈ ਆਪਦੀ ਬਾਡੀ ਨੂੰ ਚੇਂਜ ਕਰਨਾ ਚਾਹੁੰਦਾ। ਇਹ ਤੁਸੀਂ ਐਵੇਂ ਨਾ ਸਮਝੋ 15 ਸਾਲ ਹੋ ਗਏ, ਜ਼ਰੂਰੀ ਨਹੀਂ ਹੁੰਦਾ ਜਿਮ ਦੇ ਵਿੱਚ ਅਸੀਂ ਮਸਲ ਹੀ ਬਣਾਉਣੇ ਆ। ਕਈ ਲੋਕ ਬਹੁਤ ਹੀ ਆਪਦੇ ਆਪ ਚ ਅੰਦਰੋਂ ਅੰਦਰੀ ਖੁਲਝਦੇ ਰਹਿੰਦੇ ਆ ਵੀ ਅਸੀਂ ਆਪਦੇ ਆਪ ਨੂੰ ਫਿੱਟ ਕਰਨਾ, ਪਰ ਉਹਨਾਂ ਨੂੰ ਇੱਕ ਕਹਿਣ ਦਾ ਕੀ ਭਾਵ ਹੈ, ਰਸਤਾ ਨਹੀਂ ਮਿਲਦਾ। ਮੈਂ ਤੁਹਾਡੇ ਲਈ ਇੱਕ ਇਹ ਚੀਜ਼ ਨੂੰ ਪ੍ਰਭਾਵਿਤ ਕਰਨ ਲਈ ਸੁਨੇਹਾ ਲੈ ਕੇ ਆਇਆ ਵੀ ਮੈਂ ਇੱਕ ਟੈਕਸੀ ਡਰਾਈਵਰ ਹੋਣ ਦੇ ਬਾਵਜੂਦ ਜਦੋਂ ਆਪਦੇ ਆਪ ਨੂੰ, ਬਾਡੀ ਨੂੰ ਇੰਨਾ ਫਿੱਟ ਰੱਖ ਸਕਦਾ, ਫਿਰ ਤੁਸੀਂ ਕਿਉਂ ਨਹੀਂ ਰੱਖ ਸਕਦੇ? ਉਹਦੇ ਲਈ ਕੁਝ ਨਹੀਂ ਕਰਨਾ ਪੈਣਾ ਤੁਹਾਨੂੰ, ਪੇਜ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਨੇ ਵੀ ਕੋਈ ਵੀ ਆਪਦੇ ਆਪ ਨੂੰ ਚੇਂਜ ਕਰਨਾ ਜਾਂ ਕੋਈ ਆਪਦੇ ਆਪ ਨੂੰ, ਬਾਡੀ ਨੂੰ ਫਿੱਟ ਕਰਨਾ, ਉਹ ਆਪਣੇ ਨਾਲ ਮੈਸੇਜ ਛੱਡ ਸਕਦੇ ਆ। ਤੇ ਲਓ ਜੀ, ਇੱਕ ਐਕਸਰਸਾਈਜ਼ ਲਾ ਕੇ ਆਪਾਂ ਮਾਰਤਾ ਪੰਪ। ਤੁਸੀਂ ਇਹ ਨਾ ਸੋਚਿਓ ਵੀ ਖਣੀ ਮੈਂ ਕੋਈ ਗਿਆਨੀ ਬਣ ਗਿਆ, ਸਿਰਫ ਆਪਾਂ ਇਹ ਸੁਨੇਹਾ ਦੇ ਰਹੇ ਹਾਂ ਵੀ ਤੁਸੀਂ ਵੀ ਆਪਦੇ ਆਪ ਨੂੰ ਚੇਂਜ ਕਰ ਸਕਦੇ ਆ। Thank you so much.